ਕਾਲੀ ਨਹੀਂ ਕਾਲੀ
ਕਾਲੀ ਅਲੱਗ ਹੈ ਕਾਲੀ ਬਾਹਰ ਹੈ
ਕਾਲੀ ਲੱਗ ਆ ਗਈ
ਇਹਨਾਂ ਦਾ 25 ਲੈ ਮੈਂ ਤਾਂ 30 ਕਹਿਤਾ ਵਾਂ। ਚਲੋ ਉਹ ਤੁਹਾਡੀ ਮਰਜ਼ੀ ਹੈ ਹੁਣ।
ਚਲੋ ਸੌਦਾ ਬੰਦ।
ਹਾਂ?
ਕਿੰਨਾ
ਨਹੀਂ ਨਹੀਂ
ਨਹੀਂ ਨਹੀਂ ਅੱਠ ਵਾਲਾ
ਨਹੀਂ ਨਹੀਂ ਤੁਹਾਨੂੰ ਪਤਾ ਅਸੀਂ ਵੀ ਗਾਂ ਮੰਡੀਆਂ 'ਚ ਵੇਚਣਾ ਜਾ ਕੇ।
ਨਹੀਂ ਠੀਕ ਹੈ ਚਲੋ
ਅਸੀਂ ਘਰ ਵਾਸਤੇ ਥੋੜੀ ਲੈ ਜਾਣਾ।
ਚਲੋ 500 ਘੱਟ ਦੇ ਜੋ ਲੈ
ਤੁਸੀਂ ਐਂ ਕਰੋ ਲੱਖੀ ਨਾ 10 ਨਾ 9.5 ਨਾ 8 8.5 ਦਾ ਕਰੋ ਜਾਇਜ਼।
ਨਹੀਂ ਭੈਣੇ ਅੱਠ ਦਾ ਲੈਣਾ ਤਾਂ ਲਿਖਾਈ ਲਿਖਾਈ ਕਰਦੇ ਆ।
ਠੀਕ ਹੈ ਦੇ ਦੇ 8.5 ਠੀਕ ਹੈ ਜਮਾ ਓਕੇ ਆ।
ਹਾਂ ਬਾਊ ਜੀ 8.5 ਦਾ ਹਾਂ ਚਲੋ ਮੈਂ ਤਾਂ ਸਾਢੇ ਅੱਠ ਦਾ ਕਰਤਾ ਜਾਇਜ਼ ਵਾਜਬ ਕੀਤਾ ਹੈ, ਕੋਈ ਆਪਾਂ ਧੱਕੇ ਵਾਲੀ ਗੱਲ
ਚਲੋ
ਉਹ ਬੀਬੀ ਵੇਖ ਲੈ ਕਿਹੜੇ ਕੰਮ 'ਚ ਪੈ ਗਈ ਇਹਦੇ ਪੱਲੇ ਕੋਈ ਨਹੀਂ 7000 ਦਾ ਬੱਕਰਾ।
ਹੁਣ ਕੁਝ ਨਹੀਂ ਰਹਿ ਗਿਆ ਵੀਰੇ ਰਹਿ ਗਿਆ ਸਵੇਰੇ ਸਵੇਰੇ 9000 8500 ਲੱਗ ਗਿਆ ਸੀ ਗੱਡੀ ਕੋਲੇ ਹੀ।
ਆਪਾਂ ਦੱਸੇ ਕਰਾਂ ਤੈਤੀ
ਅਸੀਂ 9000 ਰੁਪਏ ਮਿਲਣਾ 10 ਦਿਹਾੜੇ ਹੋਏ ਸੀਗੇ
ਲੈ ਦਿਓ ਜੀ ਪੈਸੇ
ਫਸਾ ਕੇ ਲਿਆ ਕੇ ਤੇ ਆਪਾਂ
ਚੱਲ ਚਾਚੇ ਨੇ
ਹੁੰਦੇ ਤਾਂ ਉਦੋਂ ਦੇ
ਦੇ ਦੇ ਦੇ ਦੇ ਦੇ ਦੇ।
ਸਾਨੂੰ ਪਰਤਾ ਨਹੀਂ ਪੈਂਦਾ ਵੀਰੇ ਸਾਨੂੰ ਤਾਂ
ਹੁਣ ਮੰਗੀ ਮੌਤ ਨਹੀਂ ਨਾ ਮਿਲਦੀ ਐਵੇਂ।
ਆ ਪੈਸੇ ਲਓ ਬਾਬਾ ਜੀ
9000 ਕਾ ਦੇਵਾਂਗੇ ਵੀਰੇ ਦੇਖ ਲਓ ਤੁਸੀਂ ਤੁਹਾਡੀ ਮਰਜ਼ੀ ਹੈ
ਹੈ ਉਹ ਬੱਕਰੇ ਦਾ
ਐਸੇ 9000 ਕਾ ਦੇਵਾਂਗੇ।
1000 ਰੁਪਏ ਕਿਲੋ ਬੱਕਰਾ ਵੇਚਿਆ ਤੁਹਾਡਾ
ਹੈ ਇਹਨਾਂ ਨੂੰ ਦੋ ਬੱਕਰਾ
8.5 ਕਹਿੰਦੇ ਨੇ
ਤਰਦਾ ਮਿਲ ਜੂ ਤੈਨੂੰ
ਸਾਢੇ ਅੱਠ ਤੈਨੂੰ ਤਰਦਾ ਮਿਲ ਜੂ ਲਿਖਾਈ ਉਹ ਗੋਲ ਆਉਣਗੇ
ਲਿਖਾਈ ਇਹਦੀ ਹੈ
ਚੱਲ ਕਰਾ ਦੇ
ਕਰਾ ਦਾਂਗੇ ਕਰਾ ਦਾਂਗੇ।
ਗਿਣੀ ਜਾਂਦਾ ਕੋਈ ਨਾ ਯਾਰ
ਆਲਾ ਭਰਾ ਲਿਖਾਈ ਦੇਤੀ
ਤਿੰਨ ਕਿ ਚਾਰ
3000 ਹੈ
ਤੁਹਾਡੀ ਵੀ ਤੁਹਾਡੀ ਚਲੋ ਫੜੋ ਲਿਖਾਇਆ ਜਾ ਕੇ
ਪੰਜ
ਛੇ
ਸੱਤ
ਪੂਰਾ 8000
ਅੱਠ ਹੋ ਗਏ ਕਿੱਥੇ ਮੁੰਡਾ? ਕਿੱਧਰ ਗਿਆ
ਆਹੀ ਖੜਾ ਬਾਈ
ਆ ਤੇ।
ਅੱਠ ਹੀ ਦਿੱਤਾ ਸੀ। ਤੇ ਸਾਲਿਆ ਤੂੰ ਪੈਸੇ ਪੂਰੇ ਤੇ ਸਿਆਣੇ ਬੰਦੇ ਹੱਥ 'ਚ ਪੈਸੇ ਫੜਾਉਣ ਡਿਆ।
ਇਹ ਪਹਿਲੇ ਮੈਨੂੰ ਫੜਾਈ ਜਾਂਦਾ ਸੀ ਉਹ ਉਵੇਂ ਹੀ ਰੱਖੇ ਸੀ।
ਇੱਥੇ ਲਿਆ ਲੱਖੀ ਨੂੰ
ਇਹ ਪਹਿਲੇ ਕੱਢੇ
ਨਹੀਂ ਉਹਨੇ ਗਿਣ ਕੇ ਕੋਈ
ਇੱਥੇ ਲਿਆ
ਨਹੀਂ ਪਹਿਲਾਂ ਉਹ ਕੱਢੇ ਵੇ ਸੀ ਨਾ ਇਹਦੇ ਹੱਥ
ਗੱਲ ਨਹੀਂ
ਆ ਬੱਕਰਾ ਲਿਆ ਰਿਹਾ ਇੱਥੇ ਵੀਡੀਓ ਇੱਥੇ ਮੂਹਰੇ।
ਦੇ ਲਿਆ ਬੱਕਰਾ ਲਿਆ ਵੀ ਕਿੱਥੇ ਆ?
ਲੈ ਗਿਆ ਚੱਲ ਲੈ ਗਿਆ
500 ਵਾਲਾ ਦੇ ਦੇ ਸਿੱਧਾ ਹੀ ਪਰਚੂਨ ਦੇ ਚੱਕੀ ਫਿਰਦਾ ਤੂੰ ਹੈ ਨਹੀਂ ਆ?
ਮਾਰਾ ਕੈਮਰਾ ਵਾਲੇ ਪਹਿਲਾਂ। ਠੀਕ ਹੈ ਠੀਕ ਹੈ ਠੀਕ ਹੈ ਚਲੋ।
ਚੱਲ ਬਸ ਵੱਜ ਗਿਆ ਜਦੋਂ
ਚਲੋ ਦੇ ਤੇ ਲਿਖਾਈ ਦੇਤੀ ਹੈ ਠੀਕ ਹੈ ਜਾਂ ਕਰਾ ਕੇ ਆਓ। ਜਾਓ ਵੀਰ ਮੇਰੇ ਦੇ ਨਾਲ।
ਆ ਬੱਕਰਾ ਹੋਇਆ 8500 ਦਾ।